ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਬੱਡੀ ਪਲੇਅਰ Lakha kotkaror ਤੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਮੱਲੀਆਂ, ਜ਼ਿਲ੍ਹਾ ਮੋਗਾ, ਨੇੜੇ ਚੜੈਕ। ਤੇ ਵੀਰਾ ਹੈਪੀ ਆ ਮੱਲੀਆਂ ਪਿੰਡ ਤੋਂ ਹਨਾ। ਆਪਾਂ ਸਾਰੇ ਭਰਾ ਨੂੰ ਜਾਣਦੇ ਆ ਕਿ ਵੀਰੇ ਨੇ ਕਬੱਡੀ ਖੇਡੀ ਆ ਤੇ ਅੱਜ ਵੀ ਕਬੱਡੀ ਦੇ ਵਿੱਚ ਹਨਾ ਡਿਜ਼ਰਵ ਕਰਦਾ ਆ ਭਰਾ ਆਪਣਾ। ਤੇ ਇਹ ਵੀਰੇ ਦਾ ਘਰ ਆ ਯਾਰ, ਉਹ ਬਹੁਤ ਹੀ ਤਰਸਯੋਗ ਹਾਲਤ ਆ ਹਨਾ। ਤੇ ਆਪਾਂ ਵੀਰੇ ਦੇ ਇਸ ਕਿ ਕਿਸੇ ਦਾ ਕਹਿੰਦੇ ਹਨਾ ਕਿ ਪਰਦਾ ਹੁੰਦਾ ਆ, ਪਰ ਮਜਬੂਰੀ ਇੰਨੀ ਆ ਕਿ ਯਾਰ ਉਹ ਅੱਜ ਹਾਲਾਤ ਵੇਖੋ ਬਾਈ ਦੇ ਘਰ ਦੇ, ਕਿ ਬਾਈ ਨੇ ਕਬੱਡੀ ਵੀ ਸੋਹਣੀ ਖੇਡੀ ਆ, ਕਿ ਆਪਾਂ ਵੀਡੀਓ ਵੀ ਦੇਖੀਆਂ ਕਿ ਵੀਰੇ ਖੁਸ਼ੀ ਹੋਣਾ ਤੇ ਵੀ ਕਬੱਡੀਆਂ ਪਾਈਆਂ ਹਨਾ, ਕਿ ਸੋਹਣੀ ਖੇਡ ਆ। ਤੇ ਅੱਜ ਵੀ ਵੀਰਾ ਉਨੀ ਸੋਹਣੀ ਉਹ ਖੇਡ ਸਕਦਾ ਕਿਉਂਕਿ ਕੋਈ ਬਾਹਲੀ ਉਮਰ ਨਹੀਂ ਆ, ਪਰ ਅੱਜ ਫੈਮਿਲੀ ਆ ਯਾਰ, ਉਹ ਬੱਚੇ ਆ ਹਨਾ, ਪਰਿਵਾਰ ਵੀ ਪਾਲਣਾ, ਤੇ ਅੱਜ ਦੇ ਟਾਈਮ ਦੇ ਵਿੱਚ ਆਪਾਂ ਨੂੰ ਵੀ ਪਤਾ ਕਿ ਯਾਰ ਘਰ ਬਣਾਉਣੇ ਕਿੰਨੇ ਔਖੇ ਆ। ਤੇ ਆਪਾਂ ਵੀਰੇ ਦੇ ਸਪੋਰਟ ਕਰਨੀ ਆ, ਤੇ ਜਿੰਨੇ ਵੀ ਖੇਡ ਪ੍ਰੇਮੀ ਆ ਤੇ ਖੇਡ ਨੂੰ ਸਪੋਰਟ ਕਰਦੇ ਆ ਤੇ ਪ੍ਰਮੋਟਰ ਵੀਰੇ ਆ ਤੇ ਐਨ ਆਰ ਆਈ ਭਰਾ ਆ ਆਪਣੇ ਹਨਾ, ਤੇ ਆਪਾਂ ਸਾਰੇ ਭਰਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ। ਤੇ ਅੱਜ ਹੈਪੀ ਵੀਰੇ ਦੀ ਥਾਂ ਤੇ ਮੈਂ ਖੁਦ ਖੜ ਕੇ ਕਹਿੰਦਾ ਕਿ ਯਾਰ ਮੇਰੇ ਭਰਾ ਦੇ ਨਾਲ ਖੜੋ ਤੇ ਸੋਹਣੇ ਵੀਰੇ ਨਾਲ, ਕਿਉਂਕਿ ਵੀਰੇ ਯਾਰ ਆਪਾਂ ਨਾ ਉੱਥੇ ਇਹ ਚੀਜ਼ ਨੂੰ ਕਹੀਦਾ ਤੇ ਲਈਦਾ ਕਿ ਯਾਰ ਉਹ ਬੰਦਾ ਕੋਈ ਨਸ਼ਾ ਵੀ ਨਹੀਂ ਆ ਯਾਰ, ਤੇ ਉਹ ਸੇਫ ਵੀ ਆ ਯਾਰ, ਇੱਕ ਪਰਿਵਾਰ ਨੂੰ ਪਾਲ ਰਿਹਾ ਯਾਰ। ਅੱਜ ਵੇਖੋ ਹਨਾ ਕਿ ਕੀਮਤੀ ਸਮਾਨ ਆ ਯਾਰ, ਜਿਵੇਂ ਜਿਵੇਂ ਵੀ ਇਕੱਠਾ ਕੀਤਾ ਯਾਰ, ਕੋਈ ਕਿਵੇਂ, ਕੋਈ ਕਿਸ਼ਤਾਂ ਤੇ ਲੈ ਕੇ, ਕੋਈ ਕਿਵੇਂ ਕਰਦਾ, ਪਰ ਜਿੱਥੇ ਹਨਾ ਛੱਤ ਹੀ ਨਹੀਂ ਰਹਿੰਦੀ, ਉਹ ਡਿੱਗਦੀ ਆ ਯਾਰ ਉੱਤੇ, ਤੇ ਬੰਦਾ ਉਹਨੂੰ ਰੱਖੇ ਕਿੱਥੇ ਯਾਰ। ਇੱਕ ਛੱਤ ਨਾ ਪ੍ਰਮਾਤਮਾ ਕਿਸੇ ਤੋਂ ਖੋਵੀਂ ਤੇ ਇੱਕ ਰਿਜ਼ਕ ਨਾ ਖੋਵੀਂ। ਤੇ ਅੱਜ ਆਪਣਾ ਭਰਾ ਕੀਪੇ ਵੀਰੇ ਆ ਜਾਓ ਮੇਰਾ ਬਾਈ, ਇਹ ਆਪਣਾ ਵੀਰਾ ਕੀਪਾ ਅਹ ਵੀਰ ਹਨਾ, ਜੋ ਇੱਕ ਪੇਜ ਵੀ ਚਲਾਉਂਦਾ ਆ ਤੇ ਕੀਪਾ ਖੋਸਾ ਨਾਂ ਤੋਂ ਹਨਾ। ਤੇ ਅੱਜ ਵੀਰ ਵੇਖੋ ਇੱਕ ਮਿਹਨਤ ਮਜ਼ਦੂਰੀ ਕਰਦਾ ਆ ਤੇ ਭਰਾ ਭਰਾ ਲਈ ਯਾਰ ਹੈਲਪ ਲੈ ਕੇ ਆਇਆ, ਇੱਕ ਖੁਦ ਦਿਹਾੜੀਦਾਰ ਬੰਦਾ ਹੋ ਕੇ ਯਾਰ, ਤੇ ਇੱਕ ਦਸ ਹਜ਼ਾਰ ਰੁਪਏ ਦੀ ਹੈਲਪ ਵੀਰੇ ਨੂੰ ਦੇਣ ਆਇਆ ਕਿ ਯਾਰ ਬਾਈ ਮੈਂ ਭਲਾਂ ਦੀ ਮੈਨੂੰ ਕੁਛ ਵੇਚਣਾ ਪੈ ਜੇ ਯਾਰ, ਪਰ ਮੈਂ ਤੇਰੀ ਹੈਲਪ ਕਰਨੀ ਆ। ਤੇ ਆਪਾਂ ਸਾਰੇ ਭਰਾਵਾਂ ਨੂੰ ਕਹਿੰਦੇ ਆ ਕਿ ਸੌ, ਪੰਜਾਹ, ਦੋ ਸੌ, ਹਜ਼ਾਰ, ਪੰਜ ਸੌ ਨਾਲ ਕੋਈ ਫਰਕ ਨਹੀਂ ਪੈਣ ਵਾਲਾ ਯਾਰ, ਤੇ ਪਰ ਜ਼ਰੂਰ ਐਦਾਂ ਦੀ ਆਪਾਂ ਜਿਹੜੀ ਮਾਂ ਖੇਡ ਕਬੱਡੀ ਨੂੰ ਜਿੰਦਾ ਰੱਖਣਾ ਆ। ਕਿ ਪਲੇਅਰ ਬਹੁਤ ਆ ਯਾਰ, ਆਪਾਂ ਨੂੰ ਪਤਾ ਆਪਣੇ ਪੰਜਾਬ ਦੇ ਜੋ ਹਾਲਾਤ ਆ, ਜੋ ਇੰਨੀ ਕੁ ਇਹ ਕਮਾਈ ਆ ਹਨਾ ਕਿ ਨਹੀਂ ਘਰ ਚੱਲਦੇ ਬਾਈ ਯਾਰ, ਸੌਦਾ ਪੱਤਾ ਬਹੁਤ ਔਖਾ ਆਉਂਦਾ ਆ। ਪਰ ਇਹ ਜਿਹੜੀ ਛੱਤ ਆ, ਘਰ ਆ, ਤੇ ਆਪਾਂ ਇਹ ਵੀਰੇ ਦਾ ਜ਼ਰੂਰ ਬਣਾ ਕੇ ਦੇਣਾ। ਤੇ ਮੇਰੀ ਇਹ ਇੱਕ ਮਿੰਨਤ ਆ, ਅਰਦਾਸ ਮਨਜ਼ੂਰ ਕਰਿਓ ਤੇ ਸਾਰੇ ਭਰਾ ਵੀਰੇ ਦੇ ਨਾਲ ਖੜਿਓ, ਤੇ ਬਹੁਤ ਹੀ ਜ਼ਿਆਦਾ ਧੰਨਵਾਦ ਹੋਊਗਾ ਭਰਾਵਾਂ ਦਾ। ਇੱਕ ਨਿੱਕੀ ਜੀ ਬੇਨਤੀ ਆ ਤੇ ਸਾਰੇ ਭਰਾਵਾਂ ਨੇ ਇਹ ਮਨਜ਼ੂਰ ਕਰਨੀ ਆ ਤੇ ਨਾਲ ਖੜਨਾ ਭਰਾ ਦੇ, ਤੇ ਸੋਹਣੇ ਵੀਰੇ ਦਾ ਹੌਸਲਾ ਨਹੀਂ ਟੁੱਟਣ ਦੇਣਾ। ਸੋਹਣਾ ਵੀਰਾ ਜਿਉਂਦਾ ਬਸਦਾ ਰਹਿ, ਬਾਬਾ ਤੈਨੂੰ ਇਹ ਬਣਾ ਕੇ ਦੇਊਗਾ ਸਾਰਾ ਕੁਝ। ਭਰਾ ਖੜੇ ਆ ਆਪਣੇ ਨਾਲ, ਕੋਈ ਚਿੰਤਾ ਨਹੀਂ ਲੈਣੀ ਜੀ, ਐਵੇਂ ਮਨ ਨਹੀਂ ਹੌਲਾ ਕਰਨਾਗਾ। ਵੇਖ ਬੱਚੇ ਆ ਉਹ ਸਭ ਨੂੰ ਪਿਆਰ ਆ ਯਾਰ ਹੈ। ਸਾਨੂੰ ਇਹ ਚੀਜ਼ ਦਾ ਮਹਿਸੂਸ ਹੁੰਦਾ ਕਿ ਯਾਰ ਇਹ ਛੱਤ ਆ ਯਾਰ, ਬੱਚੇ ਇੱਥੇ ਕਿੱਥੇ ਪੈਣ ਯਾਰ, ਪਤਾ ਨਹੀਂ ਕਦੋਂ ਟਾਈਮ ਨਿਕਲ ਜਾਣੀ ਯਾਰ, ਕਦੋਂ ਡਿੱਗ ਜਾਣਾ ਯਾਰ, ਇੰਨੀਆਂ ਦਰਾਰਾਂ ਪਈਆਂ ਪਈਆਂ ਹਨਾ। ਤੇ ਆਪਾਂ ਸਭ ਭਰਾਵਾਂ ਅੱਗੇ, ਖੇਡ ਪ੍ਰਮੋਟਰ, ਖੇਡ ਪ੍ਰੇਮੀ, ਜੋ ਵੀ ਜਿੰਨੀ ਵੀ ਜੋਗੇ ਆ, ਮੇਰੇ ਭਰਾ ਬਣ ਕੇ ਜਰੂਰ ਬਈ ਦੇ ਨਾਲ ਖੜਨਾ। ਤੇ ਆਪਾਂ ਵੀਰੇ ਦਾ ਇਹ ਜਿਹੜਾ ਹੌਸਲਾ ਢਹਿਣ ਨਹੀਂ ਦੇਣਾ, ਇਹਨੂੰ ਡਿੱਗਣ ਨਹੀਂ ਦੇਣਾ। ਆਪਾਂ ਖੜਾਉਣਾ ਵੀ ਆ ਤੈਨੂੰ ਤੇ ਚਿੰਤਾ ਨਾਲ ਘਰ ਵੀ ਬਣਾਉਣਾ ਆ ਜਾਣ, ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ ਵੀ। ਵਾਹਿਗੁਰੂ ਤੇ ਭਰੋਸਾ ਰੱਖ, ਆਪਣੇ ਭਰਾ ਆਪਣੇ ਨਾਲ ਖੜੇ ਆ। ਕੋਈ ਦੁਆ ਕਰ ਸਕਦਾ, ਕੋਈ ਦਾਨ ਕਰ ਸਕਦਾ, ਮੇਰੇ ਭਰਾ ਬਣ ਕੇ ਜਰੂਰ ਨਾਲ ਖੜਿਓ। ਤੇ ਸਾਰੇ ਭਰਾ ਅਰਦਾਸ ਕਰੀਏ ਕਿ ਮੇਰੇ ਸੋਹਣੇ ਵੀਰੇ ਦਾ ਇਹ ਘਰ ਬਣ ਜਾਵੇ। ਤੇ ਕੀਪੇ ਵੀਰੇ ਬਹੁਤ ਧੰਨਵਾਦ, ਤੂੰ ਵੀਰੇ ਦਾ ਜੋ ਮਾਣ ਮੇਰਾ ਭਰਾ ਬਣ ਕੇ ਲੈ ਕੇ ਆਇਆ। ਤੇ ਹੈਪੀ ਵੀਰੇ ਮਨਜ਼ੂਰ ਕਰੀ, ਦੁਆ ਕਰੀ, ਭਰਾ ਨੂੰ ਵੀ ਬਾਹਲਾ ਬਾਹਲਾ ਦੇਵੇ ਬਾਬਾ ਤੈਨੂੰ ਵੀ, ਤੇ ਸੋਹਣੇ ਵੀਰੇ ਦੇ ਵੀ ਅਰਥ ਲੇਖੇ ਲੱਗਣ। ਕਿ ਪਤਾ ਨਹੀਂ ਹੁੰਦਾਗਾ ਕਿਹੜਾ ਪੈਸਾ ਬੰਦੇ ਨੂੰ ਕਿੱਥੇ ਤਾਰ ਜਾਂਦਾ, ਕਿਹਦੀਆਂ ਦੁਆਵਾਂ ਬੰਦੇ ਨੂੰ ਕਿੱਥੋਂ ਤੱਕ ਲੈ ਜਾਂਦੀਆਂ। ਤੁਹਾਡਾ ਦਿੱਤਾ ਹੋਇਆ ਦਾਨ ਤਿਲ ਫਲ ਉਹ ਵੀਰੇ ਲਈ ਵਰਦਾਨ ਹੋਵੇ, ਵੀਰੇ ਲਈ ਇਹ ਪਰਿਵਾਰ ਲਈ ਖੁਸ਼ੀਆਂ ਲੈ ਕੇ ਆਵੇ, ਤੇ ਵੀਰੇ ਦਾ ਇਹ ਵੇਲਾ ਜਿਹੜਾ ਇਹਨੂੰ ਭੁੱਲ ਜਾਵੇ ਕਿ ਠੀਕ ਆ ਭਰਾ ਖੜੇ ਸੀਗੇ ਤੇ ਨਾਲ ਖੜਿਆਂ ਦਾ ਹੌਸਲਾ ਬਹੁਤ। ਆਪਾਂ ਪੰਜਾਬੀ ਆ, ਆਪਾਂ ਹੋਰਨਾਂ ਅਦਾਰਿਆਂ ਵਿੱਚ ਵੀ ਹੋਰਨਾਂ ਭਰਾਵਾਂ ਨਾਲ ਵੀ ਖੜਦੇ ਆ, ਪਰ ਅੱਜ ਸਾਡਾ ਖੁਦ ਪੰਜਾਬੀਆਂ ਦੇ ਨਾਲ ਤੇ ਪੰਜਾਬੀ ਭਰਾ ਦੇ ਨਾਲ ਖੜਨ ਦਾ ਸਾਡਾ ਅੱਜ ਟਾਈਮ ਆ ਤੇ ਅਸੀਂ ਜ਼ਰੂਰ ਖੜਨਾ। ਤੇ ਹੈਪੀ ਵੀਰੇ ਤੁਸੀਂ ਚੰਦ ਸ਼ਬਦ ਆਪਣੇ ਕੋਲੋਂ ਕਹਿ ਸਕਦੇ ਮੇਰਾ ਵੀਰ।
ਮੈਂ ਬਈ ਕੀਪਰ ਦਾ ਧੰਨਵਾਦ ਕਰਨਾ ਚਾਹਣਾ ਬਈ, ਇੱਕ ਦਿਹਾੜੀਦਾਰ ਹੋ ਕੇ, ਖੁਦ ਦਿਹਾੜੀਦਾਰ ਹੋ ਕੇ ਮਸਾਂ ਘਰ ਚਲਾਉਂਦਾ ਹਨਾ, ਦਸ ਹਜ਼ਾਰ ਰੁਪਏ ਦੀ ਹੈਲਪ ਕਰਨ ਆਇਆ, ਮੈਂ ਕਦੇ ਨਹੀਂ ਦੇਣ ਦੇ ਸਕਦਾ ਬਾਈ ਦਾ ਹਨਾ।
ਹਾਂ ਵੀਰਾ ਆਪਣਾ ਸੋਹਣਾ ਭਰਾ ਆ,
ਮੈਂ ਕੰਮ ਤੇ ਗਿਆ ਹੋਇਆ ਸੀ ਸਵੇਰੇ ਵੀਰੇ, ਇੱਧਰ ਦਿਖਾ ਦਿਓ ਮਾੜਾ ਜਿਹਾ।
ਬਾਬਾ ਯਾਰ ਕੌਡੀਆਂ ਵੀ ਲੱਗਣੀ ਆਪਦਾ ਘਰ ਦਾ ਕਰ ਦੇ
ਮੈਂ ਕੰਮ ਤੇ ਗਿਆ ਹੋਇਆ ਸੀ, ਬੱਚਾ ਮੇਰਾ ਇੱਥੇ ਖੇਡਦਾ ਰਹਿੰਦਾ
ਗੱਲੇ ਕੋਈ ਨਹੀਂ, ਬਾਹਲਾ ਹੀ ਦਊਗਾ
ਹੈ ਨੀ।
ਤੇ ਮਗਰੋਂ ਫੋਨ ਆਇਆ ਕਿ ਆ ਟਾਈਲਾਂ ਡਿੱਗ ਪਈਆਂ ਬਾਈ।
ਬਾਬਾ,
ਦੇਖ ਕੇ ਫੋਨ ਸੁਣ ਕੇ ਰੋਣ ਆ ਗਿਆ ਬਈ ਯਾਰ ਮੇਰਾ, ਮੇਰੀ ਹੈਲਪ ਕਰੋ ਬਈ,
ਇਹ ਤਾਂ ਖੁਸ਼ ਹੋ ਜੇ, ਇਹ ਤਾਂ ਹੱਥਾਂ ਜੋੜਿਆ ਪੈ।
ਕੋਈ ਗੱਲ ਨਹੀਂ ਸਾਰੇ ਭਰਾ।
ਬਹੁਤ ਮਿਹਰਬਾਨੀ ਹੋਊਗੀ। ਮੈਂ ਇਹ ਨਹੀਂ ਕਹਿੰਦਾ ਮੈਨੂੰ ਮੇਰੇ ਅਕਾਊਂਟ 'ਚ ਪੈਸੇ ਪਾਓ, ਪਰ ਮੇਰੇ ਸਮਾਨ ਦੀ ਜਿੱਦਾਂ ਮਰਜ਼ੀ ਮੇਰੀ ਹੈਲਪ ਕਰੋ। ਮੈਨੂੰ ਪੈਸੇ ਨਹੀਂ ਚਾਹੀਦੇ, ਮੇਰਾ ਘਰ ਬਣਾ ਕੇ ਦਿਓ।
ਤੇ ਆਪਾਂ ਆਪਾਂ ਵੀਰੇ ਦਾ ਫੋਨ ਨੰਬਰ ਦੇਵਾਂਗੇ ਵਿੱਚ, ਤੇ ਤੂੰ ਇੱਕ ਵਾਰ ਹੈਪੀ ਵੀਰੇ ਆਪਣਾ ਨੰਬਰ ਬੋਲ ਦੇ ਜਿੰਨਾ ਹੈਗਾ।
ਹਾਂਜੀ ਹਾਂਜੀ, ਮੇਰਾ ਨੰਬਰ ਹੈ ਸਤਾਸੀ ਦੋ ਉਨਾਨਵੇਂ ਇਕਿਆਲੀ ਛੇ ਉਨਾਨਵੇਂ ਜੀ। ਇਸ ਨੰਬਰ ਤੇ ਗੂਗਲ ਪੇ ਚੱਲਦਾ ਜੀ, ਸਤਾਸੀ ਦੋ ਉਨਾਨਵੇਂ ਇਕਿਆਲੀ ਛੇ ਉਨਾਨਵੇਂ ਜੀ।
ਤੇ ਆਪਾਂ ਵੀਰੇ ਦਾ ਨੰਬਰ ਵੀ ਵਿੱਚ ਲਿਖਾਂਗੇ ਤੇ ਤੁਸੀਂ ਵੀਰੇ ਨਾਲ ਸਿੱਧਾ ਸੰਪਰਕ ਕਰਨਾ ਤੇ ਸਿੱਧਾ ਕੰਟੈਕਟ ਵੀਰੇ ਨਾਲ ਹੀ ਵੀਰੇ ਦਾ ਨੰਬਰ ਹੋਊਗਾ। ਤੇ ਜੋ ਵੀ ਤੁਸੀਂ ਵੀਰੇ ਦਾ ਗੂਗਲ ਪੇ ਨੰਬਰ ਵੀ ਉਸੇ ਤੇ ਚੱਲੂਗਾ। ਤੇ ਜੋ ਵੀ ਤੁਸੀਂ ਟੈਲੀਫੋਨ ਸੇਵਾ ਕਰਨੀ ਚਾਹੁੰਦੇ ਆ ਤੇ ਭਰਾ ਦੀ ਜ਼ਰੂਰ ਹੈਲਪ ਕਰਨੀ ਆ, ਤੇ ਬਹੁਤ ਧੰਨਵਾਦ ਹੋਊਗਾ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਬਾਹਲਾ ਹੀ ਬਾਹਲਾ ਦੇਵੇ ਜੋ ਅੱਜ ਇੰਨੀ ਹੈਲਪ ਕਰਦੇ ਆ ਤੇ ਇੱਕ ਮਾਂ ਖੇਡ ਕਬੱਡੀ ਦੇ ਇਹ ਜਨਮੇ ਹੋਏ ਪੁੱਤਰਾਂ ਦੇ ਨਾਲ ਖੜ ਕੇ ਤੁਸੀਂ ਦੁਬਾਰਾ ਫੇਰ ਕਬੱਡੀ ਖੇਡਣ ਦਾ ਮੌਕਾ ਦਿੰਦੇ ਆ ਤੇ ਇਹ ਗਰੀਬ ਭਰਾ ਦੇ ਨਾਲ ਖੜਦੇ ਹੋ। ਤੇ ਬਹੁਤ ਬਹੁਤ thank you, ਸਤਿ ਸ਼੍ਰੀ ਅਕਾਲ ਜੀ।